ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾਏ Saminder ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਕਿਸ ਇਲਾਕੇ ਵਿੱਚ ਮੀਂਹ ਤੇ ਬੱਦਲਵਾਈ ਦੇ ਚਾਂਸ ਅੱਜ ਰਾਤ ਨੂੰ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਦਿਨ ਵੇਲੇ ਆਪਾਂ ਗੱਲ ਕਰੀਏ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਗੁਰਦਾਸਪੁਰ ਦਾ ਇਲਾਕਾ ਹੋ ਗਿਆ ਜੀ, ਹੁਸ਼ਿਆਰਪੁਰ ਦਾ ਕੁਝ ਇਲਾਕਾ, ਜਲੰਧਰ ਅਤੇ ਰੂਪਨਗਰ ਦੇ ਬਹੁਤੇ ਇਲਾਕੇ ਵਿੱਚ ਕਿਣਮਣ ਕਣੀ ਹੋਈ ਹੈ ਜੀ, ਪਰ ਬਹੁਤਾ ਪੰਜਾਬ ਦਾ ਹਿੱਸਾ ਅੱਜ ਗਰਮੀ ਦੀ ਮਾਰ ਝੱਲਦਾ ਹੋਇਆ ਦਿਖਾਈ ਦੇ ਰਿਹਾ ਸੀ। ਹੁੰਮਸ ਦੇ ਵਿੱਚ ਵਾਧਾ ਹੋਇਆ ਹੈ, ਗਰਮੀ 'ਚ ਵਾਧਾ ਹੋਇਆ ਹੈ, ਤਾਪਮਾਨ ਵੀ ਅੱਜ ਵਧੇ ਹੋਏ ਦਿਖਾਈ ਦੇ ਰਹੇ ਸੀ ਦਿਨ ਦੇ ਵੇਲੇ, ਪਰ ਕੋਈ ਵੱਡੀ ਐਡੀ ਕਾਰਵਾਈ ਨਹੀਂ ਹੋਈ ਗਰਮੀ ਦੀ ਕਿ ਆਪਾਂ ਕਹਿ ਦਈਏ ਕਿ ਅੱਤ ਤੋਂ ਬਾਹਰ ਸੀ। ਪਰ ਹਾਂ, ਇੰਨਾ ਕੁ ਜ਼ਰੂਰ ਹੈ ਕਿ ਪਿਛਲੇ ਦਿਨਾਂ ਨਾਲੋਂ ਗਰਮੀ ਥੋੜ੍ਹੀ ਜਿਹੀ ਵਧੀ ਹੋਈ ਅੱਜ ਦਿਖਾਈ ਦੇ ਰਹੀ ਸੀ। ਰਾਤ ਦੇ ਵੇਲੇ ਵੀ ਸੇਮ ਹਾਲਾਤ ਬਣੇ ਰਹਿਣਗੇ। ਸੈਟਲਲਾਈਟ ਇਮੇਜ ਦੇਖਦੇ ਹਾਂ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਲਗਾਤਾਰ ਮੌਸਮ ਦੀ ਅਪਡੇਟਸ ਮਿਲਦੀਆਂ ਰਹਿਣ ਤੇ ਤੁਸੀਂ ਜਾਣਕਾਰੀ ਲੈ ਕੇ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਇਸਤੇਮਾਲ ਕਰ ਸਕੋ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਸ ਟਾਈਮ ਮਾਝੇ ਅਤੇ ਮਾਲਵੇ ਤੋਂ ਕਹਿ ਲਈਏ ਸਰਹੱਦੀ ਇਲਾਕੇ ਵਿੱਚ ਬੱਦਲਬਾਈ ਬਣੀ ਹੋਈ ਹੈ ਜੀ, ਤੇ ਹਲਕੀ ਫੁਲਕੀ ਬੱਦਲਬਾਈ ਲੁਧਿਆਣੇ ਦੇ ਨੇੜੇ ਤੇੜੇ ਵੀ ਬਣਦੀ ਦਿਖਾਈ ਦੇ ਰਹੀ ਹੈ, ਜੋ ਕਿ ਰੂਪਨਗਰ ਤੋਂ ਲੁਧਿਆਣੇ ਦੇ ਵਿਚਕਾਰਲਾ ਇਲਾਕਾ, ਇਹਦੇ ਵਿੱਚ ਬੱਦਲਬਾਈ ਬਣਦੀ ਦਿਖਾਈ ਦੇ ਰਹੀ ਹੈ। ਆਪਾਂ ਗੱਲ ਕਰ ਲਈਏ ਰਾਤ ਦੇ ਵੇਲੇ ਹਰਕਤਾਂ ਦੀ, ਕੋਈ ਵੱਡੀ ਹਰਕਤ ਮੀਂਹ ਦੀ ਦਿਖਾਈ ਨਹੀਂ ਦੇ ਰਹੀ। ਉਹ ਓਵਰਆਲ ਮੌਸਮ ਠੀਕ ਠਾਕ ਬਣਿਆ ਰਹੇਗਾ ਤੇ ਜਿਹੜੇ ਇਲਾਕੇ ਤੁਹਾਨੂੰ ਦੱਸੇ ਨੇ ਜੀ, ਇਹਨਾਂ ਇਲਾਕਿਆਂ ਦੇ ਵਿੱਚ ਕਿਣਮਣ ਕਣੀ ਦੇ ਚਾਂਸ ਹੋ ਸਕਦੇ ਨੇ। ਓਵਰਆਲ ਬੱਦਲਬਾਈ ਦਿਨ ਰਾਤ ਦੇ ਵੇਲੇ ਤੁਰਦੀ ਫਿਰਦੀ ਨਜ਼ਰ ਆਵੇਗੀ। ਰਾਤ ਦੇ ਵਿੱਚ ਮੌਸਮ ਦੇ ਵਿੱਚ ਕੋਈ ਵੱਡਾ ਹਨੇਰੀ ਝੱਖੜ ਝੱਲਣ ਦੀ ਕੋਈ ਉਮੀਦ ਨਹੀਂ ਹੈ। ਤਾਪਮਾਨ ਜਿਹੜੇ ਨੇ ਪੱਚੀ ਤੋਂ ਲੈ ਕੇ ਛੱਬੀ, ਸਤਾਈ, ਅਠਾਈ ਅਤੇ ਕਿਸੇ ਕਿਸੇ ਇਲਾਕੇ ਵਿੱਚ ਉਨੱਤੀ, ਤੀਹ ਤੱਕ ਤਾਪਮਾਨ ਜਾ ਸਕਦਾ ਹੈ ਜੀ। ਓਵਰਆਲ ਗੱਲ ਕਰੀਏ ਹੁੰਮਸ ਬਥੱਕ ਰਾਤ ਨੂੰ ਘੱਟ ਰਹੇਗੀ, ਪਰ ਗਰਮੀ ਦਾ ਅਹਿਸਾਸ ਹੁੰਦਾ ਰਹੇਗਾ। ਆਉਂਦੀ ਸੱਤ ਅੱਠ ਤਰੀਕ ਨੂੰ ਦੁਬਾਰਾ ਤੋਂ ਮੌਸਮ ਦੇ ਵਿੱਚ ਚੇਂਜ ਹੋਣ ਦੇ ਅਲਰਟ ਨੇ, ਭਾਰੀ ਮੀਂਹਾਂ ਦੇ ਅਲਰਟ ਨੇ, ਜਿਹਦੇ ਬਾਰੇ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਵਿੱਚ ਜਾਣਕਾਰੀ ਦੇ ਦੇਵਾਂਗੇ। ਉਹ ਤੁਹਾਨੂੰ ਵੀਡੀਓ ਉਦੋਂ ਹੀ ਮਿਲੇਗੀ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦੋਗੇ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।